ਪਿੰਡ ਉੱਭਾ ਜ਼ਿਲਾ ਮਾਨਸਾ ਵੀਡੀਓ ਲੈ ਕੇ ਆਇਆ ਜੱਸੇ ਨੰਬਰਦਾਰ ਦੇ ਘਰੋਂ। ਆਹਾ ਨਾਗਾ ਇਹਨਾਂ ਕੋਲੇ, ਮੱਝ ਲਾ ਲਓ, ਠੀਕ ਹੈ। ਸੋਹਣਾ ਮੋਟਾ ਥਣ ਲੱਗਿਆ, ਤੀਜਾ ਦਿਨ ਆ ਸੂਈ ਨੂੰ। ਸਾਰੀ ਡਿਟੇਲ ਆਪਾਂ ਬਾਈ ਜੱਸੇ ਤੋਂ ਲਵਾਂਗੇ ਤੇ ਤੁਹਾਨੂੰ ਕਰਮ ਵਾਲੀ ਦਿਖਾਵਾਂ ਨਾ ਮੈਂ। ਸੋਹਣਾ ਅੰਡਰ ਲੱਗਿਆ ਹੋਇਆ ਤੇ ਨਾੜੂਆ ਨਾਲ ਹੈ, ਤੀਜੇ ਹੀ ਦਿਨ ਅੱਜ ਸੂਈ ਨੂੰ। ਗੱਲਬਾਤ ਕਰਦੇ ਆ ਬਾਈ ਜੱਸੇ ਨਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ?
ਠੀਕ ਆ ਬਾਈ, ਵਧੀਆ।
ਤੇ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਇੱਕ ਨਗ ਵੇਚਿਆ ਸੀ, ਵਧੀਆ ਰਿਸਪੌਂਸ ਮਿਲਿਆ ਬਾਈ?
ਵਧੀਆ ਬਾਈ, ਵਧੀਆ।
ਚਲੋ ਹੋਰ ਠੀਕ ਆ ਪਰਿਵਾਰ ਬਾਈ?
ਵਧੀਆ ਬਾਈ, ਵਧੀਆ।
ਜੱਸੇ, ਜੇ ਹੁਣ ਆਪਾਂ ਆਹ ਮੱਝ ਦੀ ਗੱਲ ਕਰੀਏ ਨਾ, ਐਂ ਦੱਸ ਦੇ ਇਸ ਟਾਈਮ ਓਟ ਦਾ ਦੁੱਧ ਕਿੰਨਾ ਤਿਆਰ ਹੈ?
ਦੁੱਧ ਭਰਾਵਾ ਗਿਆਰਾਂ ਲੀਟਰ ਹੁਣ ਤਿਆਰ ਆ।
ਹਾਂਜੀ।
ਬਾਕੀ ਬਾਈ ਅਗਲੀ ਦੀ ਸੇਵਾ।
ਸੇਵਾ ਦਾ ਹੈ। ਤੇ ਦਿਨ ਹੋ ਗਿਆ ਅੱਜ ਸੂਈ ਨੂੰ?
ਤੇ ਬਾਕੀ ਦੂਜਾ।
ਦੂਜਾ ਕਿ ਤੀਜਾ?
ਦੂਜਾ ਤੀਜਾ ਲਾ ਲਾ, ਬਸ ਤੀਜਾ ਚੜ ਗਿਆ।
ਠੀਕ ਹੈ। ਲੈ ਬਾਈ ਸੱਜਣੋ, ਕਰਮ ਵਾਲੀ ਨੂੰ ਹਵਾਨਾ ਬਹੁਤ ਸੋਹਣਾ ਲੱਗਿਆ ਤੇ ਨਾੜੂਆ ਨਾਲ ਆ ਵਿੱਚ।
ਆ
ਮਾਗਰ ਕੀ ਆ ਗਿਆ ਬਾਈ?
ਕੱਟਾ ਬਾਈ ਯਾਰ।
ਮਾਗਰ ਆ ਗਿਆ ਮੇਲ ਕਾਫ। ਥੋੜੀ ਜੀ ਸਿੰਗਾਂ ਤੋਂ ਜ਼ਰੂਰ ਥੋੜੀ ਜੀ ਮਾਰ ਖਾ ਗਈ, ਨਹੀਂ ਕਰਮ ਵਾਲੀ।
ਐਮ ਉਨੱਤੀ ਦਾ।
ਕਿੰਨਵਾਂ ਸੂਆ ਆ ਗਈ ਬਈ ਇਹ?
ਤੀਜਾ ਬਾਈ ਯਾਰ।
ਜਮਾ ਰੀਜਨਲ।
ਤੀਜਾ ਜਮਾ।
ਠੀਕ ਹੈ। ਤੇ ਦੁੱਧ ਕਿੰਨਾ ਪਾ ਦੂਗੀ?
ਦੁੱਧ ਪੰਦਰਾਂ ਦਾ ਪਾਉਣਾ ਚਾਹੀਦਾ ਯਾਰ।
ਮੈਲੇ ਮੂਲੇ ਚੱਲ ਕੇ?
ਹਜੇ ਕਿੱਥੇ, ਮੈਲੇ ਤਾਂ ਬਾਹਲੇ ਦਿਨਾਂ ਨੂੰ ਚੱਲਣਗੇ।
ਮੈਲੇ ਮੂਲੇ ਚੱਲ ਕੇ ਪੰਦਰਾਂ ਦਾ ਪਾਊਗੀ।
ਪੰਦਰਾਂ ਪਾ ਦੂ। ਹਾਂ
ਹਾਂ, ਬਾਕੀ ਜੇ ਆਪਾਂ ਗੱਲ ਕਰੀਏ ਘਰ ਦੀ ਆਪਣੇ?
ਨਾ ਬਾਈ, ਲੈਨੇ ਆਪਾਂ।
ਠੀਕ ਹੈ, ਵਿਕਰੀ ਦਾ ਕੰਮ ਹੈ।
ਹਾਂ ਬਾਈ, ਲੈ ਆਉਣੇ ਇੱਕ ਅੱਧੀ ਰਿਸ਼ਤੇਦਾਰਾਂ ਤੋਂ ਹੀ ਲੈਨੇ ਆਪਾਂ, ਊਂ ਤਾਂ ਲੈਂਦੇ ਨਹੀਂ।
ਚੰਗੀ ਲੈਨੇ ਹੋ।
ਹਾਂ, ਚੰਗੀ ਲੈਨੇ।
ਲੈ ਵੀ ਜੱਸਿਆ, ਸਾਡੇ ਵੱਲੋਂ ਵੀ ਤੈਨੂੰ ਵਧਾਈਆਂ। ਚਲੋ ਮਹਾਰਾਜ ਹਨਾ, ਕੰਮ ਵੀ ਚੰਗਾ ਤੇ ਬਾਈ ਕਹਿੰਦਾ ਇੱਕ ਅੱਧਾ ਨਗ ਚੰਗਾ ਜੇ ਕੋਈ ਹੁੰਦਾ ਨਾ ਆਪਦੀ ਨਿਗਾਹ ਦੇ ਸਹਿਦੀ ਵਾਲਾ, ਉਹ ਲੈ ਕੇ ਵੇਚਦੇ ਵੀ ਆ।
ਹਾਂ ਠੀਕ,
ਲੈ ਜੱਸੇ, ਹੁਣ ਆਪਣੇ ਸੱਜਣਾਂ ਨੂੰ ਨਾ ਤੁਰਦੀ ਦਿਖਾ ਦਈਏ ਆਪਾਂ ਕਰਮ ਵਾਲੀ, ਤੁਰਦੀ ਦੇ ਦਰਸ਼ਨ ਕਰਾ ਦਈਏ।
ਧੰਨਵਾਦ ਬਾਈ।
ਦਬਾਸੇ ਕੋਲੇ ਤੀਜੇ ਸੂਏ ਓਰੀਜਨਲ ਕਹਿੰਦਾ ਤੇ ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਤੇ ਦਿਨ ਵੀ ਅੱਜ ਤੀਜਾ ਹੋ ਗਿਆ ਸੂਈ ਨੂੰ ਕਰਮ ਵਾਲੀ ਨੂੰ। ਗਿਆਰਾਂ ਲੀਟਰ ਕਹਿੰਦਾ ਡੱਬੇ ਮਾਰ ਕੇ ਓਟ ਵਾਲਾ ਤਿਆਰ ਹੈ, ਹਜੇ ਦਿਨ ਵੀ ਤੀਜਾ ਹੈ।
ਹਜੇ
ਮੋੜ ਲਿਆ ਬਾਈ ਜੱਸੇ।
ਪੰਦਰਾਂ ਲੀਟਰ ਦੁੱਧ ਦੇ ਦੇਣਾ ਨੇ
ਹਾਂ ਨਹੀਂ, ਤਿਆਰੀ ਚੰਗੀ ਆ, ਨਾੜਾਂ ਨੂੜਾਂ ਨਾ ਦੁੱਧ ਵਾਲੀਆਂ ਕਰਮ ਵਾਲੀ ਦੇ। ਤੇ ਤੁਹਾਨੂੰ ਮੈਂ ਗਾੜੀ ਕੋਲੋਂ ਨਾੜਾਂ ਦਿਖਾਵਾਂ ਨਾ, ਮੋਟੀਆਂ ਲੱਗੀਆਂ ਹੋਈਆਂ ਦੁੱਧ ਕੁਆਲਿਟੀ ਵਾਲੀਆਂ। ਵੈਸੇ ਚੰਗੀ ਆ, ਪਿੱਠ ਪੁੜਾ ਬਹੁਤ ਲੰਮਾ ਗਾ। ਤੇ ਬਾਈ ਨਾਲ ਜੱਸੇ ਨਾਲ ਗੱਲ ਕਰਦੇ ਆ ਰੇਟ ਦੀ ਆਪਾਂ। ਪਿੰਡ ਆ ਗਿਆ ਬਾਈ ਆਪਣਾ ਤੇ ਜ਼ਿਲ੍ਹਾ ਆ ਗਿਆ ਮਾਨਸਾ ਹਨਾ।
ਬਾਈ ਉੱਭਾ ਮਾਨਸਾ
ਤੇ ਜੇ ਘਰ ਦੀ ਗੱਲ ਕਰੀਏ, ਘਰ ਕਿੱਥੇ ਜਿਆ?
ਬਾਈ, ਟਾਵਰਾਂ ਕੋਲੋਂ
ਠੀਕ ਹੈ, ਟਾਵਰਾਂ ਕੋਲੋਂ ਕੱਚਾ ਬਹਾ ਪੱਕਾ ਬਹਾ ਆਉਂਦਾ ਹਨਾ, ਪੱਕਾ ਬਹਾ ਆਉਂਦਾ ਸੱਜਣੋ।
ਨਾ ਪੱਕਾ ਪਹਾ ਆਉਂਦਾ। ਹਾਂ,
ਨੰਬਰ ਬੋਲਦੇ ਜੱਸੇ ਪਹਿਲਾਂ ਤਾਂ ਇੱਕ ਵਾਰੀ।
ਪਚਾਨਵੇਂ ਜ਼ੀਰੋ ਪੰਦਰਾਂ ਚੌਦਾਂ ਤਿੰਨ ਪੰਤਾਲੀ।
ਹਾਂਜੀ ਠੀਕ ਹੈ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਨਾ, ਹੁਣ ਬਾਹਲਾ ਤਾਂ ਨਹੀਂ ਕਰਦਾ ਹੈ?
ਰੇਟ ਤਾਂ ਫੋਨ ਤੇ ਕਰਾਂਗੇ ਯਾਰ। ਉਹ ਯਾਰ ਜਿਹੜੇ ਨੇ ਕਹਿਤਾ ਉਵੇਂ ਦੇ ਦਿਆਂਗੇ।
ਹਾਂ ਅੱਛਾ, ਲੈ ਵੀ ਬੰਦੇ ਵੀ ਦਿਲ ਦਰਿਆ ਨਾ, ਕਹਿੰਦਾ ਬਾਹਲਾ ਨਹੀਂ।
ਮੰਗੇ ਸਹੀ ਕੋਈ ਘਰੇ ਆ ਕੇ ਆ ਕੇ ਦੇਖੇ, ਮੈਂ ਦੇ ਦਿਆਂਗੇ ਯਾਰ, ਖਾਲੀ ਨਹੀਂ ਮੋੜਦੇ।
ਹਾਂ ਲਓ ਵੀ ਸੱਜਣੋ, ਲਓ ਵੀ ਸੱਜਣੋ, ਕਹਿੰਦਾ ਬਾਹਲਾ ਨਹੀਂ ਗਾ।
ਹੋਰ ਦੱਸ।
ਜੱਸਿਆ, ਮਾੜਾ ਯਾਰ ਸੱਜਣ ਆਪਣੇ ਨਾ ਆਏ ਜੇ ਰਹਿ ਜਾਂਦੇ ਆ ਵੀ ਬਾਹਲਾ ਨਾ ਕਰਦੇ ਜਮਾ।
ਉਹ ਬਾਹਲਾ ਨਹੀਂ ਕਰਦੇ ਘਰੇ ਤਾਂ ਜੇ।
ਬਸ ਠੀਕ ਹੈ। ਲਓ ਵੀ ਇੰਨੀ ਤਸੱਲੀ ਦੇਤੀ, ਰੇਟ ਕਹਿੰਦਾ ਜਾਇਜ਼ ਕਰੂੰਗਾ।
ਆਵੇ ਤਾਂ ਸਹੀ ਕੋਈ।
ਪਹਿਲ ਪਹਿਲਾਂ ਵਾਲੀ ਵੀ ਝੋਟੀ ਦਾ ਰੇਟ ਜਾਇਜ਼ ਸੀ ਬਾਈ।
ਬਾਕੀ ਹੁਣ ਤੁਹਾਨੂੰ ਪਤਾ ਹੀ ਆ ਕਿਵੇਂ ਵਿਕਦੇ ਆ।
ਹਾਂ, ਤਾਂ ਹੀ ਪੰਦਰਾਂ ਮਿੰਟਾਂ 'ਚ ਸੇਲ ਹੋ ਗਈ ਹਨਾ।
ਹਾਂ ਸਹੀ ਗੱਲ ਆ, ਹਾਂ ਪੰਦਰਾਂ ਮਿੰਟਾਂ 'ਚ ਵਿਕੀ ਆ ਬਾਈ ਉਹ।
ਹਾਂ ਹਾਂ, ਲਓ ਵੀ ਸੱਜਣੋ, ਦੁੱਧ ਗਿਆਰਾਂ ਲੀਟਰ ਤਿਆਰ ਹੈ।
ਹਜੇ ਹੋਰ ਵੀ ਵਧਾ ਕੇ ਦੇਵਾਂਗੇ ਦੁੱਧ ਅਜੇ, ਦੁੱਧ ਤਾਂ ਦੇਵਾਂਗੇ ਵਧਾ ਕੇ।
ਠੀਕ ਹੈ, ਠੀਕ ਹੈ ਜੀ। ਤੇ ਮਗਰ ਆ ਗਿਆ ਮੇਲ ਕਾਫ, ਦਿਨ ਵੀ ਤੀਜਾ ਸੂਈ ਨੂੰ, ਕਰਮ ਵਾਲੀ ਚੰਗੀ ਹੈ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ।